ਐਕਵਾਇਰ ਕਰਨਾ ਚਾਹੁੰਦੀ ਆ। ਔਰ ਇਹਨਾਂ ਨੂੰ ਇਹ ਵੀ ਨਹੀਂ ਪਤਾ, ਨਾ ਦੱਸਿਆ ਕਿਸੇ ਨੇ ਕਿ ਪੈਸੇ ਕਿੰਨੇ ਮਿਲਣੇ ਆ, ਔਰ ਇਹ ਵੀ ਨਹੀਂ ਪਤਾ ਕਿ ਵਿਕਣੀ ਕੀ ਭਾਅ ਆ, ਔਰ ਇਹ ਵੀ ਨਹੀਂ ਪਤਾ ਕਿ ਪੈਸੇ ਘਰ ਆਉਣੇ ਕਦੋਂ ਆ। ਲੇਕਿਨ ਇਦੋਂ ਵੀ ਜ਼ਰੂਰੀ ਗੱਲ ਇਹ ਆ ਕਿ ਜਦੋਂ ਲੋਕ ਨਹੀਂ ਚਾਹੁੰਦੇ ਕਿ ਵੀ ਸਾਡੀ ਕੋਈ ਜ਼ਮੀਨ ਐਕਵਾਇਰ ਕਰੇ, ਸਰਕਾਰ ਐ ਕਰ ਲਏਗੀ, ਧੱਕਾ ਕਰ ਲਏਗੀ, ਕਰਨ ਦਿਆਂਗੇ? ਬਿਲਕੁਲ ਨਹੀਂ ਕਰਨ ਦਿਆਂਗੇ। ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ, ਪੱਚੀ ਹਜ਼ਾਰ ਕਿੱਲੇ ਦਾ ਤੁਸੀਂ ਐਲਾਨ ਲੁਧਿਆਣੇ 'ਚ ਕੀਤਾ, ਉੱਥੇ ਅਸੀਂ ਇਲੈਕਸ਼ਨ ਲੜ ਕੇ ਆਏ ਹਾਂ। ਲੋਕ ਬੜੇ ਨਾਰਾਜ਼ ਨੇ ਤੁਹਾਡੇ ਨਾਲ ਇਸ ਗੱਲੋਂ। ਦੇਖੋ, ਲੁਧਿਆਣੇ ਤਾਂ ਮੈਂ ਇਲੈਕਸ਼ਨ ਲੜਨ ਲਈ ਗਿਆ ਸੀਗਾ, ਉਹਨਾਂ ਦੇ ਨਾਲ ਵੀ ਹਮਦਰਦੀ ਆ, ਲੇਕਿਨ ਕਪੂਰਥਲੇ ਵਾਲਿਆਂ ਲਈ ਤੇ ਜਾਨ ਲਾ ਦੂੰਗਾ ਇਹਨਾਂ ਤੋਂ ਅੱਗੇ ਖੜਾ ਹੋ ਕੇ। ਔਰ ਐਕਵਾਇਰ ਅਸੀਂ ਕਿਸੇ ਕੀਮਤ ਤੇ ਹੋਣ ਨਹੀਂ ਦੇਣੀ। ਹਾਂ, ਪਹਿਲਾਂ ਇਹਨਾਂ ਨੂੰ ਰਾਜੀ ਕਰੋ, ਜੇ ਮੰਨਦੇ ਆ ਤਾਂ ਕਰੋ ਐਕਵਾਇਰ, ਇਹਨਾਂ ਨੂੰ ਦਿਓ ਪੈਸੇ। ਜੇ ਮੰਨਦੇ ਨਹੀਂ ਤਾਂ ਤੁਸੀਂ ਧੱਕੇ ਨਾਲ ਕਰ ਲਓਗੇ, ਇਹ ਨਹੀਂ ਹੋਣ ਦੇਣਾ। ਇਸ ਗੱਲੋਂ ਨਿਸ਼ਚਿੰਤ ਰਹੋ।
ਹਾਂਜੀ, ਪਾਰਟੀ ਦਾ ਵੀ ਇਹੋ ਸਟੈਂਡ ਹੈ, ਤੁਹਾਡੀ ਪਾਰਟੀ ਦਾ ਤੁਹਾਡੇ ਵੱਲ?
ਮੇਰੀ ਪਾਰਟੀ ਦਾ ਨਹੀਂ, ਸਾਰੇ ਪੰਜਾਬ ਦਾ ਇਹੀ ਸਟੈਂਡ ਆ ਕਿ ਧੱਕੇ ਨਾਲ ਅਸੀਂ ਜ਼ਿਮੀਂਦਾਰਾਂ ਤੋਂ ਜ਼ਮੀਨ ਐਕਵਾਇਰ ਨਹੀਂ ਹੋਣ ਦੇਣੀ, ਕਿਸੇ ਕੀਮਤ ਤੇ ਨਹੀਂ ਹੋਣ ਦੇਣੀ।
ਸਰ, ਕੱਲ ਨਤੀਜਾ ਆਉਣਾ ਔਰ ਜਿਮਨੀ ਚੋਣ ਦਾ, ਔਰ ਤੁਹਾਡੇ ਇੰਚਾਰਜ ਸੀਗੇ ਤੁਸੀਂ, ਕਿੱਦਾਂ ਦੇਖਦੇ ਹੋ?
ਦੇਖੋ ਬਈ,
ਦੇਖੋ, ਗੱਲ ਆ ਕਿ ਕਪੂਰਥਲੇ ਦੇ ਵਿੱਚ ਬੀਤੇ ਦਿਨੀ ਸਰਕਾਰ ਵੱਲੋਂ ਲਗਭਗ ਡੇਢ ਸੌ ਕਿੱਲਾ ਇੱਥੇ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਪਿੰਡ ਵਾਸੀਆਂ ਦੇ ਪ੍ਰਤੀ ਦੇਖੋ, ਪਿੰਡਾਂ ਦੇ ਜਿੰਨੇ ਵੀ ਸਾਡੇ ਵਸਨੀਕ ਨੇ ਜਿਨ੍ਹਾਂ ਦੀ ਜ਼ਮੀਨ ਇਹਦੇ ਦਾਇਰੇ 'ਚ ਆਈ ਆ, ਕਿੰਨਾ ਰੋਸ ਪਾਇਆ ਜਾ ਰਿਹਾ। ਤੁਸੀਂ ਪਬਲਿਕ ਦੇਖੋ, ਇਹ ਸੜਕਾਂ ਤੇ ਆ ਔਰ ਪਿੰਡਾਂ ਦੇ ਪਿੰਡ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਹੇਠ ਅੱਜ ਇੱਥੇ ਇਕੱਠੇ ਹੋਏ ਆ। ਉਹਨਾਂ ਦਾ ਦੁੱਖ ਸਮਝ ਕੇ ਦੇਖੋ ਕਿ ਜਿਹੜਾ ਬੰਦਾ ਆਪਣੀ ਸਾਰੀ ਜ਼ਿੰਦਗੀ ਜ਼ਮੀਨ ਨੂੰ ਜ਼ਰਖੇਜ਼ ਕਰਨ ਚ ਲਾ ਦੇਵੇ ਔਰ ਉਪਜਾਊ ਬਣਾਉਣ ਤੋਂ ਬਾਅਦ ਅੱਜ ਸਰਕਾਰ ਆਦੇਸ਼ ਜਾਰੀ ਕਰ ਦੇਵੇ ਉਹਨੂੰ ਐਕਵਾਇਰ ਕਰਨ ਵਾਸਤੇ, ਕਿੱਡੀ ਮਾੜੀ ਹਾਲਾਤ ਨੇ ਸਰਕਾਰ ਦੇ, ਸਰਕਾਰ ਦੀ ਮਨਸ਼ਾ ਚ ਕੀ ਆ। ਔਰ ਦੇਖੋ, ਪੂਰੇ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਦੇ ਕਰੀਬ ਲੁਧਿਆਣੇ ਦੇ ਵਿੱਚ, ਅਹ ਪੂਰੇ ਪੰਜਾਬ ਦੇ ਵਿੱਚ ਔਰ ਪੱਚੀ ਹਜ਼ਾਰ ਦੇ ਕਰੀਬ ਲੁਧਿਆਣੇ ਦੇ ਵਿੱਚ ਜ਼ਮੀਨ ਤੇ ਇਸੇ ਤਰ੍ਹਾਂ ਇਸੇ ਢੰਗ ਦੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਔਰ ਪਿੰਡਾਂ ਦੇ ਪਿੰਡ, ਕਪੂਰਥਲਾ ਸਾਰਾ ਬਲਕਿ ਸ਼ਹਿਰ ਵਾਸੀ ਵੀ ਨਾਲ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਖੜੇ ਆ। ਜਿੱਦਾਂ ਦੀ ਵੀ ਲੜਾਈ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ 'ਚ ਲੜਨੀ ਪਈ, ਕਾਂਗਰਸ ਪਾਰਟੀ ਲੜਨ ਨੂੰ ਤਿਆਰ ਆ। ਪੂਰਾ ਇਲਾਕਾ ਇਹ ਦੇਖੋ, ਇਹ ਮੈਂ ਕੱਲੀ ਕਾਂਗਰਸ ਦੀ ਗੱਲ ਨਹੀਂ ਕਰ ਰਿਹਾ, ਇਹ ਪੂਰਾ ਜਿਹੜਾ ਇਲਾਕਾ ਵਾ ਉਹਦੇ 'ਚ ਰੋਸ ਪਾਇਆ ਜਾ ਰਿਹਾ ਔਰ ਪੂਰਾ ਇਲਾਕਾ।
ਸਮਝਦਾ ਕਿ ਪੰਜਾਬ ਸਰਕਾਰ ਦਾ ਕਿਸਾਨ ਮਾਰੂ ਫੈਸਲਾ ਏ।
ਇਹ ਇਕੱਲੇ ਕਪੂਰਥਲੇ ਵਿੱਚ ਨਹੀਂ, ਪੂਰੇ ਪੰਜਾਬ 'ਚ ਜਿਹੜੀ ਬਹੁਤ ਉਪਜਾਊ ਜ਼ਮੀਨ ਆ, ਉਹਨੂੰ ਅਕਵਾਇਰ ਕਰਨ ਦੀ ਜਿਹੜੀ ਇਹ ਗੱਲ ਕਰ ਰਹੇ ਆ, ਬਹੁਤ ਮੰਦਭਾਗੀ ਗੱਲ ਆ, ਬਹੁਤ ਨਿੰਦਣਯੋਗ ਗੱਲ ਆ, ਕਿਉਂਕਿ ਸਾਡੇ ਜ਼ਿਮੀਂਦਾਰਾਂ ਦੇ ਕੋਲ ਸਿਰਫ ਤੇ ਸਿਰਫ ਇੱਕ ਕਿਸਾਨੀ ਦਾ ਰੁਜ਼ਗਾਰ ਆ, ਆਪਣੀਆਂ ਫਸਲਾਂ ਬੀਜਦੇ ਆ, ਆਪਣੇ ਪਰਿਵਾਰ ਪਾਲਦੇ ਆ, ਤੇ ਉਹਨਾਂ ਦੇ ਕੋਲੋਂ ਉਹਨਾਂ ਦੀਆਂ ਜ਼ਮੀਨਾਂ ਖੋਹ ਲੈਣੀਆਂ, ਮੈਂ ਸਮਝਦਾ ਕਿ ਜਿੱਦਾਂ ਕਿ ਸੈਂਟਰ ਸਰਕਾਰ ਨੇ ਅੱਗੇ ਕਿਸਾਨਾਂ ਦੇ ਨਾਲ ਧੱਕਾ ਕੀਤਾ, ਹੁਣ ਉਸੇ ਹੀ ਨੀਤੀ ਤੇ ਪੰਜਾਬ ਸਰਕਾਰ ਇਸ ਵੇਲੇ ਕਿਸਾਨਾਂ ਦੇ ਨਾਲ ਇਹ ਧੱਕਾ ਕਰਨ ਜਾ ਰਹੀ ਆ। ਔਰ ਜੋ ਵਡਾਲਾ ਕਲਾਂ ਦੇ ਵਿੱਚ ਡੇਢ ਸੌ ਏਕੜ ਦੀ ਏਕੜ ਦੀ ਗੱਲ ਚੱਲ ਰਹੀ ਆ, ਮੈਂ ਸਮਝਦਾ ਕਿ ਬਹੁਤ ਮੰਦਭਾਗਾ ਫੈਸਲਾ ਸਰਕਾਰ ਦਾ। ਪਹਿਲਾਂ ਵੀ ਵਡਾਲੇ ਦੇ ਨਾਲ ਧੋਖਾ ਹੋਇਆ, ਵਡਾਲਾ ਕਲਾਂ ਦੀ ਜ਼ਮੀਨ ਏਅਰਪੋਰਟ ਦੇ ਨਾਂ ਤੇ ਅਕਵਾਇਰ ਕੀਤੀ ਗਈ ਤੇ ਉੱਥੇ ਸਾਇੰਸ ਸਿਟੀ ਤੇ ਹੋਰ ਅ, ਅਦਾਰੇ ਬਣਾ ਦਿੱਤੇ ਗਏ। ਉਹੀ ਅੱਜ ਤਰਜ਼ ਤੇ ਦੂਜੇ ਪਾਸੇ, ਵਡਾਲੇ ਦੇ ਦੂਜੇ ਪਾਸੇ ਇਹ ਜ਼ਮੀਨ ਡੇਢ ਸੌ ਕਿੱਲਾ ਜਿਹੜਾ ਬਹੁਤ ਉਪਜਾਊ ਜ਼ਮੀਨ ਆ, ਅੱਜ ਉਹਨੂੰ ਅਕਵਾਇਰ ਕਰਨ ਦੀ ਗੱਲ ਹੋ ਰਹੀ ਆ। ਮੈਂ ਕਹਿੰਦਾ ਕਿ ਸਾਡੇ ਕਿਸਾਨਾਂ ਨੂੰ ਇਹ ਸਰਕਾਰ ਰੋਲਣ ਤੇ ਆਈ ਹੋਈ ਆ, ਉਹਨਾਂ ਦਾ ਬੁਰਾ ਹਾਲ ਕਰਨ ਤੇ ਆਈ ਹੋਈ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਔਰ ਇੱਕ ਇੱਕ ਇੰਚ ਵੀ ਇੱਕ ਇੰਚ ਵੀ ਇਥੋਂ ਅਕਵਾਇਰ ਨਹੀਂ ਹੋਣ ਦਿਆਂਗੇ। ਜੋ ਸਰਕਾਰ ਨੇ ਡੇਢ ਸੌ ਕਿੱਲਾ ਇੱਥੋਂ ਦੀ ਅਕਵਾਇਰ ਕਰਨ ਵਾਸਤੇ ਗੱਲ ਕਰ ਰਹੇ ਆ, ਔਰ ਮੈਂ ਸਮਝਦਾ ਕਿ ਸਾਡੇ ਇੱਧਰਲੇ ਪੰਜ ਸੱਤ ਪਿੰਡਾਂ ਦਾ ਇੰਨਾ ਕੁ ਵੱਡਾ ਨੁਕਸਾਨ ਆ। ਜਿਹੜੀ ਆ ਸੜਕ ਤੁਸੀਂ ਪਿੱਛੇ ਦੇਖ ਰਹੇ ਹੋ, ਇੱਕ ਇਹੀ ਸਾਧਨ ਆ ਇਹਨਾਂ ਦੇ ਕੋਲ ਕਪੂਰਥਲੇ ਆਉਣ ਜਾਣ ਦਾ। ਦੂਸਰੇ ਪਾਸੇ ਫਲਾਈਓਵਰ ਬਣਾਇਆ ਹੋਇਆ ਵਾ, ਉਥੋਂ ਦੀ ਕੋਈ ਲਾਂਘਾ ਨਹੀਂ ਹੈਗਾ। ਸੋ ਜੇ ਜ਼ਮੀਨ ਅਕਵਾਇਰ ਹੁੰਦੀ ਆ ਤੇ ਇਹ ਸੜਕਾਂ ਵੀ ਵਿੱਚ ਆ ਜਾਣੀਆਂ, ਔਰ ਇਹਨਾਂ ਨੂੰ ਲੰਘਣ ਵਾਸਤੇ ਸਭ ਤੋਂ ਵੱਡੀ ਸਮੱਸਿਆ ਦਾ ਸਾ- ਜਿਹੜਾ ਬਣਨਾ ਵਾ, ਉਹ ਇਹਨਾਂ ਪਿੰਡਾਂ ਵਾਸਤੇ ਸੜਕ ਦਾ ਲਾਂਘਾ ਬਹੁਤ ਵੱਡਾ ਵੱਡੀ ਵੱਡੀ ਸਮੱਸਿਆ ਬਣਨੀ ਆ। ਸੋ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਹ ਆਪਣਾ ਫੈਸਲਾ ਵਾਪਸ ਲਵੇ ਔਰ ਇੱਥੇ ਦੇ ਜ਼ਿਮੀਂਦਾਰਾਂ ਨੂੰ ਸੁੱਖ ਦੀ, ਚੈਨ ਦੀ ਜ਼ਿੰਦਗੀ ਜੀਣ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।